ਦੋਵਾਂ ਫੋਰਮਾਂ ਵੱਲੋਂ ਅੱਜ ਦੇਸ਼ ਭਰ ਦੇ ਵਿੱਚ W T O ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਆ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ। ਸ਼ੰਭੂ ਤੇ ਅਸੀਂ ਤਿੰਨ ਵਜੇ ਜਿਹੜਾ ਵੱਡਾ ਵੀਹ ਤੀਹ ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ, ਕਾਰਪੋਰੇਟ ਘਰਾਣਿਆਂ ਦਾ, W T O ਦਾ ਸਾੜਾਂਗੇ, ਇਦਾਂ ਖਨੌਰੀ ਤੇ ਹੋਊਗਾ। ਤੋ ਬਾਕੀ ਹੈਗਾ ਵੀ ਦੇਖੋ, ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ। ਇਕਵੰਜਾ ਜਥੇਬੰਦੀਆਂ ਸਾਨੂੰ ਤਾਮਿਲਨਾਡੂ ਤੋਂ ਸਮਰਥਨ ਦਿੱਤਾ ਸੀ। ਤੋਂ ਦੋ ਸੌ ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਘੋਲ ਅੱਗੇ ਵੱਧ ਰਿਹਾ ਹੈਗਾ। ਸਰਕਾਰ ਦਬਾਅ 'ਚ ਆ ਔਰ ਦਬਾਅ 'ਚ ਆ ਕੇ ਹੁਣ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲੇ ਨੇ, ਭਾਵੇਂ ਇੱਥੇ ਨਹੀਂ ਖੋਲੇ ਹੈਗੇ। ਤੋ ਇਹ ਮੋਰਚਾ ਜਾ ਰਿਹਾ, ਇਹਦੇ ਨਾਲੋਂ ਚੰਗਾ ਸਮਾਂ ਨਹੀਂ ਲੱਭਣਾ ਹੈਗਾ। ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰਨਾਂ ਮੰਗਾਂ ਮਨਾਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ, ਅੱਜ ਦੇ ਪ੍ਰੋਗਰਾਮ ਕਰੋ। ਦੋਵਾਂ ਫੋਰਮਾਂ ਵੱਲੋਂ ਅੱਜ ਦੇਸ਼ ਭਰ ਦੇ ਵਿੱਚ W T O ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਆ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ। ਸ਼ੰਭੂ ਤੇ ਅਸੀਂ ਤਿੰਨ ਵਜੇ ਜਿਹੜਾ ਵੱਡਾ ਵੀਹ ਤੀਹ ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ, ਕਾਰਪੋਰੇਟ ਘਰਾਣਿਆਂ ਦਾ, W T O ਦਾ ਸਾੜਾਂਗੇ, ਇਦਾਂ ਖਨੌਰੀ ਤੇ ਹੋਊਗਾ। ਤੋ ਬਾਕੀ ਹੈਗਾ ਵੀ ਦੇਖੋ, ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ। ਇਕਵੰਜਾ ਜਥੇਬੰਦੀਆਂ ਸਾਨੂੰ ਤਾਮਿਲਨਾਡੂ ਤੋਂ ਸਮਰਥਨ ਦਿੱਤਾ ਸੀ। ਬਾਈਆਂ ਨੇ ਕਿਹਾ ਤੁਹਾਡੇ ਕੋਲ ਆਉਣਾ। ਸਤਾਰਾਂ ਸਾਨੂੰ ਕੇਰਲਾ ਚੋਂ ਕੇਰਲਾ ਚੋਂ ਸਮਰਥਨ ਮਿਲਿਆ ਸੀ, ਪੰਜ ਬਿਹਾਰ ਦੇ ਵਿੱਚੋਂ, ਦੋ ਮੱਧ ਪ੍ਰਦੇਸ਼ ਦੇ ਵਿੱਚੋਂ, ਤਕਰੀਬਨ ਇਸ ਵੇਲੇ ਯੂਪੀ ਦੇ ਵਿੱਚੋਂ ਅੱਠ ਜਥੇਬੰਦੀਆਂ ਸਮਰਥਨ ਕਰ ਰਹੀਆਂ। ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ, ਪਰ ਅੱਠ ਪੱਕੀਆਂ ਸਾਡੇ ਨਾਲ ਨੇ। ਇਸ ਤਰ੍ਹਾਂ ਰਾਜਸਥਾਨ ਦੇ ਵਿੱਚੋਂ ਸੱਤ ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ, ਉੱਤਰਾਖੰਡ ਤੋਂ ਦੋ ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੀ ਵੀ ਗੱਲ ਹੈਗੀ। ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ, ਉਹਨਾਂ ਦਾ ਧੰਨਵਾਦੀ ਹਾਂ। ਤੋਂ ਇਸ ਤਰੀਕੇ ਨਾਲ ਪੰਜਾਬ ਅੱਡ ਹੈਗਾ। ਤੋਂ ਨੌ ਦਸ ਰਾਜਾਂ ਦੇ ਵਿੱਚੋਂ ਸੈਂਕੜੇ ਜਥੇਬੰਦੀਆਂ, ਪੰਜਾਬ ਵਿੱਚੋਂ ਸਾਡੇ ਕੋਲ ਦਸ ਜਥੇਬੰਦੀਆਂ ਦਾ ਸਮਰਥਨ ਹੈ। ਇਸੇ ਤਰ੍ਹਾਂ ਐਸਕੇਐਮ ਗੈਰ ਰਾਜਨੀਤਿਕ ਆ, ਉਹਨਾਂ ਦਾ ਵੀ, ਉਹਨਾਂ ਦੀਆਂ ਪੰਜਾਬ ਵਿੱਚੋਂ ਸਤਾਰਾਂ ਜਥੇਬੰਦੀਆਂ ਵਾ ਜਿਹੜੀਆਂ ਸਮਰਥਨ ਕਰ ਰਹੀਆਂ, ਬਾਕੀ ਉਹ ਪੂਰੇ ਦੇਸ਼ ਭਰ ਤੋਂ ਡੱਲੇਵਾਲ ਸਾਹਿਬ ਜਾਂਦੇ ਰਹੇ, ਮਿਹਨਤ ਕਰਦੇ। ਤੋਂ ਦੋ ਸੌ ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਘੋਲ ਅੱਗੇ ਵੱਧ ਰਿਹਾ ਹੈਗਾ। ਸਰਕਾਰ ਦਬਾਅ 'ਚ ਆ ਔਰ ਦਬਾਅ 'ਚ ਆ ਕੇ ਹੁਣ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲੇ ਨੇ, ਭਾਵੇਂ ਇੱਥੇ ਨਹੀਂ ਖੋਲੇ ਹੈਗੇ। ਤੋ ਇਹ ਮੋਰਚਾ ਜਾ ਰਿਹਾ, ਇਹਦੇ ਨਾਲੋਂ ਚੰਗਾ ਸਮਾਂ ਨਹੀਂ ਲੱਭਣਾ ਹੈਗਾ। ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰਨਾਂ ਮੰਗਾਂ ਮਨਾਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ, ਅੱਜ ਦੇ ਪ੍ਰੋਗਰਾਮ ਕਰੋ। ਧੰਨਵਾਦ।